ਲੰਬੇ ਸਮੇਂ ਤੋਂ ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ। ਪਹਿਲਾਂ ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਹੈ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ। ਇਹ ਪਾਈਪਲਾਈਨ ਪੈਣੀ ਹੈ ਸਾਢੇ ਅਠਾਰਾਂ ਕਿਲੋਮੀਟਰ, ਸਾਢੇ ਅਠਾਰਾਂ ਕਿਲੋਮੀਟਰ ਪਾਈਪਲਾਈਨ ਹੈ ਜਿਹੜੀ ਉਹ ਸਮਾਣੇ ਦੇ ਜਿਹੜੇ ਏਰੀਏ ਰਹਿੰਦੇ ਸੀ, ਉਹ ਭਿੰਡਰ ਕਲੋਨੀ ਹੋ ਗਈ ਜਾਂ ਭਵਾਨੀਗੜ੍ਹ ਰੋਡ ਦੇ ਜਿਹੜੇ ਖੱਬੇ ਪਾਸੇ ਵਾਲੀ ਜਿਹੜੀ ਉਹ ਪੈਂਦਾ ਹੈ ਸਾਰਾ ਰੇਸ਼ਮ ਕਲੋਨੀ, ਹੋਰ ਜਿਹੜੇ ਵੀ ਰਹਿੰਦੇ ਤੇ ਉੱਥੇ ਸਾਢੇ ਅਠਾਰਾਂ ਕਿਲੋਮੀਟਰ ਇਹ ਲਾਈਨ ਪੈਣੀ ਹੈ ਔਰ ਇਹਦਾ ਅੱਠ ਮਹੀਨੇ ਦਾ ਸਮਾਂ, ਅੱਠ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਦੇਣੀ ਹੈ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ।
ਠੀਕ ਹੈ।
ਇਹ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਅੱਠ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ।
ਇਹ ਨਿਕਾਸੀ ਦਾ ਕਿਹੜਾ ਬਣਾਇਆ ਜੀ ਇਹਦਾ?
MLA ਸਾਹਿਬ, ਇਹ ਸੀਵਰੇਜ ਦੀ ਵੀ ਕੋਈ ਪ੍ਰਪੋਜ਼ਲ ਹੈ?
ਇਹ ਬਿਲਕੁਲ ਜੀ, ਪਹਿਲਾਂ ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਹੈ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ।
ਸੀਵਰੇਜ।
ਜਿਹੜਾ
ਨਿਕਾਸੀ ਦਾ ਕਿਹੜਾ ਮੈਪ ਬਣਾਇਆ ਜੀ?
ਹਾਂਜੀ,
ਨਿਕਾਸੀ ਦਾ ਕਿਹੜਾ ਮੈਪ ਬਣਾਇਆ ਜੀ? ਨਿਕਾਸੀ ਕਿੱਧਰ ਨੂੰ ਜਾਊਗਾ?
ਦੇਖੋ ਦੇਖੋ ਇੱਥੋਂ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਟਿਊਬਵੈੱਲ ਲਾਉਣ ਵਾਸਤੇ ਇੱਧਰਲੇ ਪਾਸੇ ਜੇ ਜਗ੍ਹਾ ਮਿਲ ਜੇ, ਨਹੀਂ ਜਿਹੜਾ ਬਿਰਕਾ ਬੂਥ ਹੈ ਜਿਹੜਾ ਉੱਥੇ ਟਿਊਬਵੈੱਲ ਲੱਗੂਗਾ ਔਰ ਜਿਹੜਾ ਸੀਵਰੇਜ ਦਾ ਉਹਦੇ ਵਾਸਤੇ ਦਸ ਬਾਈ ਦਸ ਦੀ ਜਿਹੜੀ ਜਗ੍ਹਾ ਚਾਹੀਦੀ ਆ, ਉਹ ਉੱਥੇ ਕਲੋਨੀ ਵਾਲਿਆਂ ਨਾਲ ਗੱਲ ਕਰਕੇ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਊਗੀ ਸੀਵਰੇਜ ਵਾਸਤੇ ਉਹ ਜਗ੍ਹਾ ਲੈ ਕੇ ਇੱਥੋਂ ਪੰਪ ਹੋ ਕੇ ਪਾਣੀ ਆ ਜਿਹੜਾ ਉਹ ਜਿਹੜਾ ਸਮਾਣੇ ਵਾਲੇ ਪਾਸੇ ਦੂਜੇ ਪਾਸੇ ਜਿਹੜਾ ਜਾਊ।
MLA ਸਾਹਿਬ, ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸੜਕਾਂ ਨੇ ਜਿਹੜੀਆਂ ਟੁੱਟੀਆਂ ਹੋਈਆਂ, ਬੱਸ ਸਟੈਂਡ ਦੀ ਹਾਲਤ ਬਹੁਤ ਖਸਤਾ ਹੈ, ਤਹਿਸੀਲ ਰੋਡ ਦੀ ਸਾਰੀ ਖਸਤਾ ਹੈ, ਉਹਨਾਂ ਦੀ ਕਦੋਂ ਗ੍ਰਾਂਟ ਜਾਰੀ ਹੋਣੀ?
ਇਹ ਗ੍ਰਾਂਟ ਹੈ ਜਿਹੜੀ ਉਹ ਆ ਗਈ, ਪੌਣੇ ਇੱਕ ਕਰੋੜ ਪਚਾਸੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਲਦੀ ਅਸੀਂ ਦੇਖ ਰਹੇ ਹਾਂ ਵੀ ਕਿਹੜਾ ਪ੍ਰਾਇੋਰਟੀ ਤੇ ਵੀ ਕਿਹੜਾ ਕੀਤਾ ਜਾਵੇ, ਸੈਕੰਡ ਤੇ ਕਿਹੜਾ ਕੀਤਾ ਜਾਵੇ, ਉਹ ਵੀ ਬੜਾ ਜਲਦੀ ਜਿਹੜਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਊਗਾ ਸਮਾਣੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ, thank you, ਧੰਨਵਾਦ ਜੀ।
ਲੰਬੇ ਸਮੇਂ ਤੋਂ ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ।
ਪਹਿਲਾਂ ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਆ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ। ਉਹਨਾਂ ਇਹ ਪਾਈਪਲਾਈਨ ਪੈਣੀ ਹੈ ਸਾਢੇ ਅਠਾਰਾਂ ਕਿਲੋਮੀਟਰ, ਸਾਢੇ ਅਠਾਰਾਂ ਕਿਲੋਮੀਟਰ ਪਾਈਪਲਾਈਨ ਹੈ ਜਿਹੜੀ ਉਹ ਸਮਾਣੇ ਦੇ ਜਿਹੜੇ ਏਰੀਏ ਰਹਿੰਦੇ ਸੀ, ਉਹ ਭਿੰਡਰ ਕਲੋਨੀ ਹੋ ਗਈ ਜਾਂ ਭਵਾਨੀਗੜ੍ਹ ਰੋਡ ਦੇ ਜਿਹੜੇ ਖੱਬੇ ਪਾਸੇ ਵਾਲੀ ਜਿਹੜੀ ਉਹ ਪੈਂਦਾ ਹੈ ਸਾਰਾ ਰੇਸ਼ਮ ਕਲੋਨੀ, ਹੋਰ ਜਿਹੜੇ ਵੀ ਰਹਿੰਦੇ ਤੇ ਉੱਥੇ ਸਾਢੇ ਅਠਾਰਾਂ ਕਿਲੋਮੀਟਰ ਇਹ ਲਾਈਨ ਪੈਣੀ ਹੈ ਔਰ ਇਹਦਾ ਅੱਠ ਮਹੀਨੇ ਦਾ ਸਮਾਂ, ਅੱਠ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਦੇਣੀ ਹੈ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ।
ਠੀਕ ਹੈ।
ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ। ਇਹ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਅੱਠ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ।
MLA ਸਾਹਿਬ, ਇਹ ਸੀਵਰੇਜ ਦੀ ਵੀ ਕੋਈ ਪ੍ਰਪੋਜ਼ਲ ਹੈ?
ਨਿਕਾਸੀ ਦਾ ਕਿਹੜਾ ਬਣਾਇਆ ਜੀ ਇਹਦਾ?
ਇਹ ਬਿਲਕੁਲ ਜੀ, ਪਹਿਲਾਂ ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਹੈ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ।
ਸੀਵਰੇਜ।
ਜਿਹੜਾ
ਨਿਕਾਸੀ ਦਾ ਕਿਹੜਾ ਮੈਪ ਬਣਾਇਆ ਜੀ?
ਹਾਂਜੀ,
ਨਿਕਾਸੀ ਦਾ ਕਿਹੜਾ ਮੈਪ ਬਣਾਇਆ ਜੀ? ਨਿਕਾਸੀ ਕਿੱਧਰ ਨੂੰ ਜਾਊਗਾ?
ਦੇਖੋ ਦੇਖੋ ਇੱਥੋਂ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਟਿਊਬਵੈੱਲ ਲਾਉਣ ਵਾਸਤੇ ਇੱਧਰਲੇ ਪਾਸੇ ਜੇ ਜਗ੍ਹਾ ਮਿਲ ਜੇ, ਨਹੀਂ ਜਿਹੜਾ ਬਿਰਕਾ ਬੂਥ ਹੈ ਜਿਹੜਾ ਉੱਥੇ ਟਿਊਬਵੈੱਲ ਲੱਗੂਗਾ। ਔਰ ਜਿਹੜਾ ਸੀਵਰੇਜ ਦਾ ਉਹਦੇ ਵਾਸਤੇ ਦਸ ਬਾਈ ਦਸ ਦੀ ਜਿਹੜੀ ਜਗ੍ਹਾ ਚਾਹੀਦੀ ਆ, ਉਹ ਉੱਥੇ ਕਲੋਨੀ ਵਾਲਿਆਂ ਨਾਲ ਗੱਲ ਕਰਕੇ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਊਗੀ ਸੀਵਰੇਜ ਵਾਸਤੇ ਉਹ ਜਗ੍ਹਾ ਲੈ ਕੇ ਇੱਥੋਂ ਪੰਪ ਹੋ ਕੇ ਪਾਣੀ ਆ ਜਿਹੜਾ ਉਹ ਜਿਹੜਾ ਸਮਾਣੇ ਵਾਲੇ ਪਾਸੇ ਦੂਜੇ ਪਾਸੇ ਜਿਹੜਾ ਜਾਊ।
MLA ਸਾਹਿਬ, ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸੜਕਾਂ ਨੇ ਜਿਹੜੀਆਂ ਟੁੱਟੀਆਂ ਹੋਈਆਂ, ਬੱਸ ਸਟੈਂਡ ਦੀ ਹਾਲਤ ਬਹੁਤ ਖਸਤਾ ਹੈ, ਤਹਿਸੀਲ ਰੋਡ ਦੀ ਸਾਰੀ ਖਸਤਾ ਹੈ, ਉਹਨਾਂ ਦੀ ਕਦੋਂ ਗ੍ਰਾਂਟ ਜਾਰੀ ਹੋਣੀ?
ਇਹ ਗ੍ਰਾਂਟ ਹੈ ਜਿਹੜੀ ਉਹ ਆ ਗਈ, ਪੌਣੇ ਇੱਕ ਕਰੋੜ ਪਚਾਸੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਲਦੀ ਅਸੀਂ ਦੇਖ ਰਹੇ ਹਾਂ ਵੀ ਕਿਹੜਾ ਪ੍ਰਾਇੋਰਟੀ ਤੇ ਵੀ ਕਿਹੜਾ ਕੀਤਾ ਜਾਵੇ, ਸੈਕੰਡ ਤੇ ਕਿਹੜਾ ਕੀਤਾ ਜਾਵੇ, ਉਹ ਵੀ ਬੜਾ ਜਲਦੀ ਜਿਹੜਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਊਗਾ ਸਮਾਣੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ, thank you.
ਧੰਨਵਾਦ ਜੀ।